ਇਲਾਕਾ ਨਿਵਾਸੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪਿੰਡ ਅਲੀਵਾਲ ਗੁਰਦੁਆਰਾ ਸਾਹਿਬ ਵਿਖੇ ਇੱਕ ਬਹੁਤ ਹੰਗਾਮੀ ਮੀਟਿੰਗ ਹੋਈ ਆ, ਜਿਸ ਵਿੱਚ ਅਲੱਗ-ਅਲੱਗ ਪਿੰਡਾਂ ਦੇ ਉੱਤੋਂ ਲੰਬੜਦਾਰ, ਸਰਪੰਚ ਤੇ ਮੋਹਤਬਰ ਬੰਦੇ ਪਹੁੰਚੇ ਆ ਜੀ। ਸਾਡੀ ਇੱਕ ਰਿਕੁਐਸਟ ਔਰ ਇੱਕ ਬੇਨਤੀ ਆ, ਅਸੀਂ ਇਹ ਵੀ ਕਹਾਂਗੇ ਵੀ ਮੰਤਰੀਆਂ ਨੂੰ ਵੀ ਕਰਦੇ ਆ ਤੇ ਪ੍ਰਸ਼ਾਸਨ ਨੂੰ, ਸਿਵਲ ਪ੍ਰਸ਼ਾਸਨ ਨੂੰ ਵੀ ਤੇ ਪੁਲਿਸ ਪ੍ਰਸ਼ਾਸਨ ਨੂੰ ਵੀ, ਵੀ ਕੱਲ੍ਹ ਨੂੰ ਤੁਸੀਂ ਕਹਿਣਾ ਵਾ ਕਿ ਤੁਸੀਂ ਕਿਹੜੇ ਰਸਤੇ ਤੁਰ ਪਏ ਜਾਂ ਕਿੱਧਰ ਨੂੰ ਤੁਰ ਪਏ ਜਾਂ ਤੁਸੀਂ ਇਹਨੂੰ ਰੋਕਦੇ ਕਿਉਂ ਵਾ। ਪਰ ਅਸੀਂ ਇਹ ਬੇਨਤੀ ਅੱਜ ਤੁਹਾਨੂੰ ਇਸ ਮੀਡੀਆ ਰਾਹੀਂ, ਇਸ ਬਾਈਟ ਰਾਹੀਂ ਇੱਕ ਬੇਨਤੀ ਕਰਦੇ ਹਾਂ ਕਿ ਜਿਹੜਾ ਅੰਮ੍ਰਿਤਸਰ ਤੋਂ ਜਾਮਨਗਰ ਰੋਡ ਨਿਕਲ ਰਿਹਾ ਵਾ, ਇਹ ਸਾਡੇ ਇਲਾਕੇ ਨੂੰ ਇੱਕ ਬੰਨ੍ਹ ਦੀ ਤਰ੍ਹਾਂ ਕੰਮ ਕਰਨਾ ਇਹਨੇ, ਕਿਉਂਕਿ ਆਏ ਦਿਨ ਜਦੋਂ ਸਾਉਣ ਭਾਦੋਂ ਦੇ ਬਾਰਿਸ਼ਾਂ ਦੇ ਦਿਨ ਹੁੰਦੇ ਆ, ਹੋਰ ਕਿਸੇ ਇਲਾਕੇ ਦੇ ਵਿੱਚ ਹੜ੍ਹ ਆਵੇ ਜਾਂ ਨਾ ਆਵੇ, ਪਰ ਸਾਡੇ ਇਲਾਕੇ ਦੇ ਵਿੱਚ ਜਿਹੜੀ ਇਹ ਨਦੀ ਆ ਚਿੱਟੀ ਵਈ ਵਗਦੀ ਆ, ਇਹ ਹੜ੍ਹ ਦਾ ਰੂਪ ਧਾਰਨ ਕਰ ਲੈਂਦੀ ਆ, ਕਿਉਂਕਿ ਸਾਡੇ ਇਹ ਆਪਦੇ ਕੰਢੇ ਕੰਢੇ ਘੱਟੋ ਘੱਟ ਪੰਜ ਸੱਤ ਕਿੱਲੇ ਉਹਨੂੰ, ਪੰਜ ਸੱਤ ਕਿੱਲੇ ਦੋਵਾਂ ਸਾਈਡਾਂ ਨੂੰ ਦੂਰ ਤੱਕ ਸਾਰਾ ਹੀ ਨੁਕਸਾਨ ਕਰ ਜਾਂਦੀ ਹਰ ਸਾਲ। ਤੇ ਜਿਨ੍ਹਾਂ ਦਿਨਾਂ 'ਚ ਜਦੋਂ ਹੜ੍ਹ ਆਉਂਦਾ ਵਾ, ਪਹਿਲਾਂ ਛਿਆਸੀ 'ਚ ਆਇਆ, ਫਿਰ ਅਠਾਸੀ 'ਚ ਆਇਆ, ਫਿਰ ਨੱਬੇ 'ਚ ਆਇਆ, ਇਹਨਾਂ ਤਿੰਨਾਂ ਹੜ੍ਹਾਂ ਨੇ ਸਾਡਾ ਬੜਾ ਵੱਡਾ ਨੁਕਸਾਨ ਕੀਤਾ ਸੀ। ਨਹੀਂ ਤੇ ਲਗਭਗ ਹਰ ਸਾਲ ਸਾਨੂੰ ਇਹ ਇਲਾਕਾ ਅੱਧਾ ਲੈ ਜਾਂਦੀ ਆ। ਇਸ ਕਰਕੇ ਅਸੀਂ ਦੋ ਹਜ਼ਾਰ ਇੱਕੀ ਤੋਂ ਲੈ ਕੇ, ਡੀਸੀ ਤੋਂ ਲੈ ਕੇ ਐਸਡੀਐਮ ਤੱਕ ਤੋਂ ਲੈ ਕੇ ਤਹਿਸੀਲਦਾਰ ਲੋਹੀਆਂ ਤੱਕ ਆਪਣੇ ਮੰਗ ਪੱਤਰ ਦੇ ਰਹੇ ਆ, ਇਹਦੇ ਵਿੱਚ ਦੀ ਪੁਲੀਆਂ ਨਾ ਪਾਈਆਂ ਜਾਣ, ਇਹਨੂੰ ਘੱਟੋ ਘੱਟ ਪਿੱਲਰਾਂ ਤੇ ਬਣਾਇਆ ਜਾਵੇ। ਪਰ ਅਜੇ ਤੱਕ ਸਾਡੇ ਨਾਲ ਕਿਸੇ ਪ੍ਰਸ਼ਾਸਨ ਨੇ ਕੋਈ ਗੱਲਬਾਤ ਕਰਨ ਦੀ। ਸਾਡਾ ਮੈਸੇਜ ਇਹ ਆ, ਇਲਾਕੇ ਦਾ ਮੈਸੇਜ ਇਹ ਆ ਕਿ ਸਾਡੇ ਨਾਲ ਸੋਮਵਾਰ ਤੋਂ ਲੈ ਕੇ ਸ਼ੁੱਕਰਵਾਰ ਤੱਕ ਪ੍ਰਸ਼ਾਸਨ ਜ਼ਰੂਰ ਗੱਲਬਾਤ ਕਰੇ। ਜਿੱਥੇ ਤੁਸੀਂ ਕਹੋਗੇ ਉੱਥੇ ਅਸੀਂ ਆਵਾਂਗੇ, ਜਾਂ ਜਿੱਥੇ ਸਾਡੇ ਨਾਲ ਟਾਈਮ ਬਣਦਾ ਇੱਕ ਥਾਂ ਟਾਈਮ ਬਣਾ ਲਓ, ਕਿਉਂਕਿ ਸਾਡੀ ਇਲਾਕੇ ਦੀ ਬੜੀ ਵੱਡੀ ਮੁਸ਼ਕਲ ਆ। ਨਹੀਂ ਤੇ ਇੱਥੇ ਆਉਣ ਵਾਲੇ ਦਿਨਾਂ ਦੇ ਵਿੱਚ ਜ- ਇਹ- ਇਸ ਵਾਰ ਵੀ ਤੁਸੀਂ ਦੇਖ ਲਿਆ ਹੋਣਾ ਵਾ, ਇਸ ਵਾਰ ਜਿਹੜਾ ਬਈ ਨੇ ਉਹਨਾਂ ਦਰਿਆਵਾਂ ਦੇ ਅੰਦਰ ਅੰਦਰ ਨੁਕਸਾਨ ਹੋਇਆ, ਉਹ ਤੋਂ ਦੁੱਗਣਾ ਸਾਡੇ ਨਦੀ ਨੇ ਨੁਕਸਾਨ ਕਰ ਦਿੱਤਾ ਚਿੱਟੀ ਵਈ ਨੇ। ਇਸ ਕਰਕੇ ਅਸੀਂ ਇਲਾਕੇ ਵੱਲੋਂ ਇਹ ਬੇਨਤੀ ਕਰਦੇ ਹਾਂ।
ਕਿ ਇਹ ਜਦੋਂ ਬਣ ਗਿਆ, ਹੁਣ ਨਹੀਂ ਕਿਸੇ ਨੂੰ ਅਜੇ ਉਨੀ ਮੁਸ਼ਕਲ ਨਹੀਂ, ਤੇ ਇਹਦੇ ਵਿੱਚ ਲੋਹੀਆਂ, ਸ਼ਾਹਕੋਟ ਤੇ ਮਲਸੀਆਂ, ਇਹ ਤਿੰਨੇ ਸ਼ਹਿਰ ਤੇ ਇਹਨਾਂ ਦਾ ਜਿਹੜਾ ਇਲਾਕਾ ਵਾ ਪੇਂਡੂ ਏਰੀਆ, ਇਹ ਤ- ਚਾਰੇ ਚੀਜ਼ਾਂ ਲਪੇਟ ਹੋਣੀਆਂ। ਤੇ ਫੇ ਮੈਂ ਇਲਾਕੇ ਵਾਲਿਆਂ ਨੂੰ ਇੱਕ ਅੱਜ ਬੇਨਤੀ ਕਰਦਾ ਕਿ ਭਾਈ ਗੌਰ ਕਰੋ ਇਹਨਾਂ ਗੱਲਾਂ ਤੇ, ਨਹੀਂ ਤੇ ਤੁਹਾਨੂੰ ਪਤਾ ਹੀ ਆ ਅਠਾਸੀ ਵਾਲਾ ਆਪਾਂ ਜਾਂ ਛਿਆਸੀ ਵਾਲਾ ਜਾਂ ਨੱਬੇ ਵਾਲਾ ਹੜ੍ਹ ਜਿਹੜਾ ਆਇਆ ਵਾ, ਅੱਠ ਅੱਠ ਤੋਂ ਨੌ ਨੌ ਦਸ ਦਸ ਫੁੱਟ ਪਾਣੀ ਆਇਆ। ਤੇ ਨਹੀਂ ਤਾਂ ਆਉਣ ਵਾਲੇ ਸਮੇਂ 'ਚ ਆਪਾਂ ਨੂੰ ਜਿੱਦਾਂ ਆਪਾਂ ਦੇਖਦੇ ਹਾਂ ਜਿੰਨਾ ਏਰੀਆ ਦੇ ਵਿੱਚ ਆਇਆ, ਜੇ ਨੇੜੇ ਗੱਲ ਲਾ ਲਈਏ ਆਪਾਂ ਮਾਲੜੀ ਸਾਹਿਬ ਦੀ, ਮਾਲੜੀ ਸਾਹਿਬ ਦੇ ਤਿੰਨਾਂ ਸਾਈਡਾਂ ਤੇ ਰੋਡ ਘਿਰਿਆ ਹੋਇਆ, ਤੇ ਉੱਥੇ ਚਾਰ ਚਾਰ ਫੁੱਟ ਪਾਣੀ ਮੀਂਹ ਦਾ ਹੀ ਹੋ ਗਿਆ ਸੀ। ਕਿਉਂ ਹੋ ਗਿਆ ਸੀ? ਜਿਹੜਾ ਵੱਡਾ ਹਾਈਵੇ ਬਣਿਆ, ਉਹਨਾਂ ਨੇ ਉਧਰ ਪੁਲੀ ਕੋਈ ਨਹੀਂ ਪਾਈ, ਉਧਰ ਜਲੰਧਰ ਵਾਲਾ ਰੋਡ, ਇਧਰ ਨਹਿਰ ਨਿਕਲਣ ਡਈ ਆ ਸਾਈਡ ਤੇ। ਇਸੇ ਕਰਕੇ ਇਹੀ ਮੁਸ਼ਕਲਾਂ ਆਪਾਂ ਨੂੰ ਆਉਣੀਆਂ ਵਾ। ਜਿੱਥੇ ਵੀ ਅੱਜ ਨੁਕਸਾਨ ਹੋਇਆ ਵਾ, ਸਭ ਤੋਂ ਵੱਡਾ ਇਹਨਾਂ ਰੋਡਾਂ ਨੇ ਨੁਕਸਾਨ ਕਰਾਇਆ ਕਰਾਇਆ ਵਾ। ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚ ਦੀ ਗੱਲ ਕਰ ਲਈਏ, ਉੱਥੇ ਵੀ ਇਹਦਾ ਜਾਮ ਲੱਗਣ ਕਰਕੇ ਪੁਲੀਆਂ ਛੋਟੀਆਂ ਸੀ, ਪਾਣੀ ਨਹੀਂ ਰਿਲੀਜ਼ ਹੋਇਆ ਤੇ ਸਭ ਤੋਂ ਵੱਡਾ ਨੁਕਸਾਨ ਜਿਹੜਾ ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚ ਹੋਇਆ ਇਹਨਾਂ ਰੋਡਾਂ ਦਾ ਕਰਕੇ। ਇਸ ਕਰਕੇ ਅਸੀਂ ਇਹ ਬੇਨਤੀ ਕਰਦੇ ਹਾਂ ਪ੍ਰਸ਼ਾਸਨ ਨੂੰ ਵੀ ਕੱਲ ਤੋਂ ਬਾਅਦ ਸੋਮਵਾਰ ਨੂੰ ਸੱਦ ਲਓ, ਮੰਗਲਵਾਰ ਸੱਦ ਲਓ, ਬੁੱਧਵਾਰ ਸੱਦ ਲਓ, ਸਾਡੇ ਨਾਲ ਬੈਠ ਕੇ ਮੀਟਿੰਗ ਕਰੋ, ਨਹੀਂ ਤੇ ਅਸੀਂ ਮੁੜ ਕੇ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਇਲਾਕਾ ਆਪਦੀ ਕੋਈ ਮੀਟਿੰਗ ਲਾ ਕੇ ਅਗਲੀ ਰਣਨੀਤੀ ਤਿਆਰ ਕਰਨ ਵਾਲਾ ਨਾ ਹੋ ਜਾਵੇ। ਇੰਨੀਆਂ ਬੇਨਤੀਆਂ ਨਾਲ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।